ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਹਾਂਜੀ ਦੋਸਤੋ, ਹਾਜ਼ਰ ਹੋਏ ਹਾਂ ਅੱਜ ਇੱਕ ਨਵੀਂ ਕਹਾਣੀ ਦੇ ਨਾਲ। ਸਾਡੇ ਜੀਵਨ ਵਿੱਚ ਬਹੁਤ ਸਾਰੇ ਦੋਸਤ ਬਣਦੇ ਹਨ। ਕੁਝ ਇਸ ਤਰ੍ਹਾਂ ਦੇ ਹੁੰਦੇ ਹਨ ਜਿਵੇਂ ਦੇ ਉਹ ਸਾਨੂੰ ਨਜ਼ਰ ਆਉਂਦੇ ਹਨ, ਪਰ ਕੁਝ ਦੋਸਤ ਹੱਥੀਂ ਪਾਲੇ ਸੱਪਾਂ ਵਰਗੇ ਹੁੰਦੇ ਹਨ, ਜਿਨ੍ਹਾਂ ਦਾ ਚਿਹਰਾ ਸਾਨੂੰ ਵਕਤ ਬੀਤਣ ਤੋਂ ਬਾਅਦ ਸਾਹਮਣੇ ਆਉਂਦਾ ਹੈ। ਮੇਰੀ ਵੀ ਇੱਕ ਅਜਿਹੀ ਕਹਾਣੀ ਹੈ। ਮੇਰਾ ਨਾਮ ਮਨਪ੍ਰੀਤ ਕੌਰ ਹੈ। ਅਸੀਂ ਤਿੰਨ ਭੈਣ ਭਰਾ ਸੀ। ਮੇਰੇ ਡੈਡੀ, ਜੋ ਕਿ ਇੱਕ ਬੈਂਕ ਵਿੱਚ ਮੈਨੇਜਰ ਸੀ, ਅਚਾਨਕ ਅਟੈਕ ਦਾ ਦੌਰਾ ਪੈਣ ਕਾਰਨ ਉਹਨਾਂ ਦੀ ਮੌਤ ਹੋ ਗਈ। ਬਾਪ ਇੱਕ ਮਜ਼ਬੂਤ ਕੰਧ ਦੀ ਤਰ੍ਹਾਂ ਹੁੰਦਾ ਜੋ ਸਾਨੂੰ ਦੁਨੀਆ ਦੇ ਹਰ ਦੁੱਖ ਤੋਂ ਬਚਾਉਂਦਾ, ਕਿਸੇ ਤੂਫਾਨ ਨੂੰ ਵੀ ਸਾਡੇ ਕੋਲੋਂ ਲੰਘਣ ਨਹੀਂ ਦਿੰਦਾ। ਜਦੋਂ ਸਾਡੇ ਡੈਡੀ ਦੀ ਮੌਤ ਹੋਈ, ਉਸ ਸਮੇਂ ਮੇਰੀ ਉਮਰ 11 ਸਾਲਾਂ ਦੀ ਸੀ। ਮੇਰੇ ਤੋਂ ਛੋਟਾ ਭਰਾ ਸੀ ਤੇ ਮੇਰੇ ਤੋਂ ਵੱਡੀ ਭੈਣ, ਜੋ ਉਸ ਸਮੇਂ 11ਵੀਂ ਵਿੱਚ ਪੜ੍ਹਦੀ ਸੀ। ਡੈਡੀ ਦੀ ਮੌਤ ਨੇ ਸਾਡੀ ਜ਼ਿੰਦਗੀ 'ਤੇ ਬਹੁਤ ਬੁਰਾ ਅਸਰ ਪਾਇਆ। ਮੰਮੀ ਸਿਲਾਈ ਦਾ ਕੰਮ ਕਰਦੀ ਸੀ, ਪਰ ਹੁਣ ਉਹਨਾਂ ਦਾ ਕੰਮ ਹੋਰ ਵਧ ਗਿਆ ਸੀ। ਉਹ ਰਾਤ ਤੱਕ ਸਿਲਾਈ ਮਸ਼ੀਨ 'ਤੇ ਬੈਠੀ ਰਹਿੰਦੀ। ਉਮਰ ਤੋਂ ਪਹਿਲਾਂ ਹੀ ਉਹ ਬੁੱਢੀ ਲੱਗਣ ਲੱਗੀ ਸੀ। ਡੈਡੀ ਦੀ ਪੈਨਸ਼ਨ ਤੇ ਮਾਂ ਦੀ ਸਿਲਾਈ ਨਾਲ ਘਰ ਦਾ ਗੁਜ਼ਾਰਾ ਹੁੰਦਾ ਸੀ। ਸਾਡੀ ਪੜ੍ਹਾਈ 'ਤੇ ਮਾਂ ਬਹੁਤ ਧਿਆਨ ਦਿੰਦੀ ਸੀ। ਉਹ ਹਮੇਸ਼ਾ ਫਿਕਰ ਵਿੱਚ ਡੁੱਬੀ ਰਹਿੰਦੀ। ਸਾਡਾ ਛੋਟਾ ਜਿਹਾ ਘਰ ਸੀ, ਜਿਸ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਬਾਰਸ਼ ਦੇ ਦਿਨਾਂ ਵਿੱਚ ਛੱਤ ਤੋਂ ਪਾਣੀ ਚੋਂਦਾ ਅਤੇ ਸਾਰੀ ਰਾਤ ਜਾਗ ਕੇ ਗੁਜ਼ਾਰਨੀ ਪੈਂਦੀ। ਅਸੀਂ ਭੈਣ ਭਰਾ ਮਨ ਲਾ ਕੇ ਪੜ੍ਹਾਈ ਕਰਦੇ। ਮੰਮੀ ਸ਼ਾਮ ਨੂੰ ਸਾਨੂੰ ਕੋਲ ਬਿਠਾ ਕੇ ਸਮਝਾਉਂਦੀ ਕਿ ਜ਼ਰਾ ਜ਼ਮਾਨਾ ਬਹੁਤ ਖਰਾਬ ਹੈ, ਆਪਣੇ ਆਪ ਨੂੰ ਸੰਭਾਲ ਕੇ ਰੱਖਿਓ। ਅੱਜ ਪੜ੍ਹ ਲਿਖ ਜਾਓਗੇ ਤਾਂ ਕੱਲ੍ਹ ਨੂੰ ਇਹੀ ਪੜ੍ਹਾਈ ਤੁਹਾਡੇ ਕੰਮ ਆਵੇਗੀ, ਨਹੀਂ ਤਾਂ ਦਰ-ਦਰ ਦੇ ਧੱਕੇ ਖਾਣੇ ਪੈਣਗੇ। ਤੁਹਾਡੇ ਚਾਚੇ ਤਾਇਆਂ ਨੇ ਤਾਂ ਸਾਡੀ ਜ਼ਮੀਨ 'ਤੇ ਵੀ ਕਬਜ਼ਾ ਕਰ ਲਿਆ। ਸਾਡੇ ਕੋਲ ਬਸ ਇੱਕ ਇਹੀ ਛੋਟਾ ਜਿਹਾ ਘਰ ਹੈ, ਇਸ ਲਈ ਆਪਣੇ ਖਰਚਿਆਂ ਤੇ ਇੱਛਾਵਾਂ 'ਤੇ ਕਾਬੂ ਰੱਖੋ ਤਾਂ ਕਿ ਸਾਨੂੰ ਅੱਗੇ ਜਾ ਕੇ ਕਿਸੇ ਦੇ ਅੱਗੇ ਹੱਥ ਨਾ ਅੱਡਣਾ ਪਵੇ। ਉਸ ਸਮੇਂ ਸਾਨੂੰ ਮੰਮੀ ਦੀਆਂ ਗੱਲਾਂ ਸਮਝ ਨਹੀਂ ਆਉਂਦੀਆਂ ਸਨ। ਮੰਮੀ ਸਾਨੂੰ ਕਹਾਣੀਆਂ ਸੁਣਾਉਂਦੀ, ਜਿਸ ਨੂੰ ਸੁਣ ਕੇ ਅਸੀਂ ਬਹੁਤ ਹੱਸਦੇ। ਮੰਮੀ ਹਰ ਕੋਸ਼ਿਸ਼ ਕਰਦੀ ਕਿ ਅਸੀਂ ਖੁਸ਼ ਰਹਿ ਸਕੀਏ ਤੇ ਸਾਨੂੰ ਕੋਈ ਵੀ ਕਮੀ ਮਹਿਸੂਸ ਨਾ ਹੋਵੇ, ਪਰ ਮੈਂ ਕਦੇ ਵੀ ਆਪਣੀ ਮੰਮੀ ਦੇ ਚਿਹਰੇ 'ਤੇ ਖੁਸ਼ੀ ਨਹੀਂ ਦੇਖੀ ਸੀ। ਕਦੇ ਵਿਆਹ ਜਾਂ ਪਾਰਟੀ ਵਿੱਚ ਹਮੇਸ਼ਾ ਸਾਦੇ ਜਿਹੇ ਕੱਪੜੇ ਪਾ ਕੇ ਹੀ ਜਾਂਦੀ। ਉਹਨਾਂ ਦੇ ਚਿਹਰੇ 'ਤੇ ਹਮੇਸ਼ਾ ਇੱਕ ਉਦਾਸੀ ਰਹਿੰਦੀ ਸੀ। ਸਾਡੀ ਜ਼ਿੰਦਗੀ ਨੂੰ ਲੈ ਕੇ ਉਹ ਬਹੁਤ ਸਖਤ ਹੋ ਗਈ ਸੀ। ਭੈਣ ਨੇ ਕੁਝ ਸਮੇਂ ਦੇ ਲਈ ਪੜ੍ਹਾਈ ਛੱਡ ਦਿੱਤੀ। ਮੰਮੀ ਨੇ ਕਿਹਾ, ਪੜ੍ਹਾਈ ਨਹੀਂ ਕਰਨੀ ਤਾਂ ਵਿਆਹ ਕਰਵਾ ਲੈ ਤੇ ਆਪਣੇ ਘਰ ਚਲੀ ਜਾ। ਮੰਮੀ ਦੀ ਇਸ ਗੱਲ ਤੋਂ ਡਰ ਕੇ ਭੈਣ ਨੇ ਫਿਰ ਤੋਂ ਪੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਮੈਂ ਆਪਣੇ ਘਰ ਦੀ ਸਭ ਤੋਂ ਹੋਣਹਾਰ ਲੜਕੀ ਸੀ। ਸਾਡੇ ਮੁਹੱਲੇ ਵਾਲੇ ਵੀ ਮੇਰੀ ਮਿਸਾਲ ਦਿੰਦੇ ਹੁੰਦੇ ਸੀ। ਜਦੋਂ ਮੇਰਾ 10ਵੀਂ ਦਾ ਰਿਜ਼ਲਟ ਆਇਆ।
ਤਾਂ ਮੇਰੇ ਨੰਬਰ ਵਧੀਆ ਦੇਖ ਕੇ ਮੰਮੀ ਬਹੁਤ ਖੁਸ਼ ਹੋਈ। ਉਸਦਾ ਸਿਰ ਮਾਣ ਨਾਲ ਉੱਚਾ ਹੋ ਗਿਆ। ਮੇਰੀ ਇੱਕ ਸਹੇਲੀ ਸੀ ਜਿਸਦਾ ਨਾਮ ਸੁਮਨ ਸੀ। ਉਹ ਮੇਰੇ ਕਾਲਜ ਵਿੱਚ ਹੀ ਪੜ੍ਹਦੀ ਸੀ। ਬਹੁਤ ਹੀ ਅਮੀਰ ਘਰ ਦੀ ਕੁੜੀ ਸੀ। ਉਹ ਮੇਰੇ ਲਈ ਹਰ ਰੋਜ਼ ਆਪਣੇ ਘਰੋਂ ਬਣਿਆ ਹੋਇਆ ਹਲਵਾ ਲੈ ਕੇ ਆਉਂਦੀ। ਉਹ ਕਹਿੰਦੀ, "ਮਨਪ੍ਰੀਤ, ਮੈਨੂੰ ਤੇਰੀ ਸਿਹਤ ਦੀ ਬਹੁਤ ਚਿੰਤਾ ਰਹਿੰਦੀ ਐ। ਇਹ ਹਲਵਾ ਖਾਇਆ ਕਰ। ਜੇ ਤੂੰ ਇਹਨਾਂ ਦਿਨਾਂ ਵਿੱਚ ਹੈਲਦੀ ਹੋ ਜਾਵੇਂਗੀ, ਫਿਰ ਆਪਣੇ ਲਈ।" ਉਹ ਅਲੱਗ ਟਿਫਨ ਵਿੱਚ ਹਲਵਾ ਲੈ ਕੇ ਆਉਂਦੀ ਸੀ। ਮੈਂ ਕਾਲਜ ਤੋਂ ਬਾਅਦ ਅਕਸਰ ਉਸਦੇ ਘਰ ਜਾਂਦੀ। ਇੱਕ ਦਿਨ ਉਸਨੇ ਅਚਾਨਕ ਆਪਣੇ ਘਰੋਂ ਜੂਸ ਲਿਆਉਣਾ ਸ਼ੁਰੂ ਕਰ ਦਿੱਤਾ। ਮੈਂ ਸ਼ਰਾਰਤ ਨਾਲ ਦੋਨਾਂ ਦੇ ਗਲਾਸ ਬਦਲ ਦਿੱਤੇ। ਹੈਰਾਨੀ ਦੀ ਗੱਲ ਇਹ ਸੀ ਕਿ ਸੁਮਨ ਨੇ ਘਰ ਪਹੁੰਚ ਕੇ ਕੁਝ ਇਸ ਤਰ੍ਹਾਂ ਦਾ ਕੀਤਾ ਜਿਸਨੂੰ ਦੇਖ ਕੇ ਮੇਰੇ ਹੋਸ਼ ਉੱਡ ਗਏ। ਸੁਮਨ ਮੇਰੇ ਲਈ ਹਰ ਦਿਨ ਕੁਝ ਨਾ ਕੁਝ ਲਿਆਉਂਦੀ ਸੀ। ਮੈਂ ਉਹਨੂੰ ਮਨ੍ਹਾ ਕਰਦੀ ਸੀ ਕਿ ਮੇਰੀ ਮੰਮੀ ਬਹੁਤ ਸਖ਼ਤ ਸੁਭਾਅ ਦੀ ਐ। ਉਹ ਮੇਰਾ ਲਿਹਾਜ਼ ਨਹੀਂ ਕਰੇਗੀ, ਮੇਰੇ ਕੁੱਟ ਵੀ ਪਵੇਗੀ। ਉਸਨੇ ਹੱਸਦੇ ਹੋਏ ਕਿਹਾ, "ਪਾਗਲ, ਹਰ ਗੱਲ ਮੰਮੀ ਨੂੰ ਥੋੜ੍ਹੀ ਦੱਸੀ ਜਾਂਦੀ ਐ। ਮੈਂ ਤੇਰੇ ਲਈ ਬਹੁਤ ਪਿਆਰ ਨਾਲ ਇਹ ਕੱਪੜੇ ਲੈ ਕੇ ਆਈ ਆਂ। ਇਸਨੂੰ ਲੁਕੋ ਕੇ ਰੱਖ ਲੈ ਤੇ ਕਹਿ ਦੇਵੀਂ ਕਿ ਆਪਣੇ ਜਮ੍ਹਾਂ ਕੀਤੇ ਹੋਏ ਪੈਸਿਆਂ 'ਚੋਂ ਖਰੀਦੇ ਹਨ।" ਬਹੁਤ ਮਨ੍ਹਾ ਕਰਨ ਤੋਂ ਬਾਅਦ ਵੀ ਉਸਨੇ ਉਹ ਕੱਪੜੇ ਮੇਰੇ ਬੈਗ ਵਿੱਚ ਪਾ ਦਿੱਤੇ। ਜਦੋਂ ਮੈਂ ਘਰ ਪਹੁੰਚੀ ਤਾਂ ਨਾ ਜਾਣੇ ਕਿਉਂ ਮੇਰਾ ਸਿਰ ਝੁਕਿਆ ਹੋਇਆ ਸੀ। ਮੰਮੀ ਸਾਹਮਣੇ ਬੈਠੀ ਸੀ ਤੇ ਮੈਨੂੰ ਦੇਖਦਿਆਂ ਹੀ ਉਹ ਅੱਗੇ ਆਈ ਤੇ ਮੇਰਾ ਬੈਗ ਫੜ ਲਿਆ। ਮੇਰਾ ਦਿਲ ਜ਼ੋਰ ਨਾਲ ਧੜਕ ਰਿਹਾ ਸੀ ਕਿ ਕਿਤੇ ਮੰਮੀ ਉਹ ਕੱਪੜੇ ਨਾ ਦੇਖ ਲਵੇ। ਪਰ ਮੰਮੀ ਨੇ ਬੈਗ ਕਮਰੇ ਵਿੱਚ ਰੱਖ ਦਿੱਤਾ ਤੇ ਮੇਰੇ ਲਈ ਰੋਟੀ ਲੈਣ ਚਲੀ ਗਈ। ਉਸ ਦਿਨ ਮੰਮੀ ਨੇ ਮੇਰੀ ਪਸੰਦ ਦੀ ਸਬਜ਼ੀ ਬਣਾਈ ਸੀ, ਪਰ ਮੈਂ ਪਹਿਲੀ ਵਾਰ ਉਹ ਸਬਜ਼ੀ-ਰੋਟੀ ਢੰਗ ਨਾਲ ਨਹੀਂ ਖਾਧੀ। ਮੈਨੂੰ ਆਪਣੇ ਅੰਦਰ ਦਾ ਚੋਰ ਮਹਿਸੂਸ ਹੋ ਰਿਹਾ ਸੀ। ਮੰਮੀ ਮੇਰੇ ਚਿਹਰੇ ਨੂੰ ਦੇਖਦੀ ਰਹੀ ਤੇ ਫਿਰ ਬੋਲੀ, "ਮਨਪ੍ਰੀਤ, ਪਤਾ ਹੈ ਨਾ, ਜਦੋਂ ਤੂੰ ਛੋਟੀ ਸੀ ਅਤੇ ਆਪਣੀ ਭੈਣ ਜਾਂ ਭਰਾ ਦੀਆਂ ਚੀਜ਼ਾਂ ਛੁਪਾ ਲੈਂਦੀ ਸੀ ਤਾਂ ਤੂੰ ਮੇਰੀਆਂ ਨਜ਼ਰਾਂ ਨਾਲ ਨਜ਼ਰਾਂ ਨਹੀਂ ਮਿਲਾਉਂਦੀ ਸੀ। ਮੈਂ ਸਮਝ ਜਾਂਦੀ ਸੀ ਕਿ ਤੂੰ ਚੋਰ ਐਂ।" ਮੈਂ ਮੰਮੀ ਦਾ ਹੱਥ ਫੜ ਕੇ ਕਿਹਾ, "ਮੰਮੀ, ਤੁਸੀਂ ਮੈਨੂੰ ਕੁਝ ਕਹੋਗੇ ਤਾਂ ਨਹੀਂ?" ਮੰਮੀ ਨੇ ਕਿਹਾ ਕਿ ਮੈਂ ਤੈਨੂੰ ਬਚਪਨ ਵਿੱਚ ਵੀ ਕਈ ਕੁਝ ਕਿਹਾ। ਮੈਂ ਉਹਨਾਂ ਨੂੰ ਯਾਦ ਦਿਵਾਇਆ, "ਤੁਸੀਂ ਮੈਨੂੰ ਬਹੁਤ ਮਾਰਿਆ ਸੀ।" ਮੇਰੀ ਗੱਲ ਸੁਣ ਕੇ ਮੰਮੀ ਹੱਸਣ ਲੱਗ ਪਈ। ਬਹੁਤ ਸਮੇਂ ਬਾਅਦ ਮੰਮੀ ਅੱਜ ਹੱਸੀ ਸੀ। ਮੈਂ ਮੰਮੀ ਨੂੰ ਕਿਹਾ ਕਿ ਮੇਰੀ ਸਹੇਲੀ ਸੁਮਨ ਨੇ ਮੈਨੂੰ ਇੱਕ ਸੂਟ ਗਿਫ਼ਟ ਕੀਤਾ। ਮੈਂ ਕੱਪੜੇ ਮੰਮੀ ਦੇ ਸਾਹਮਣੇ ਰੱਖ ਦਿੱਤੇ। ਮੰਮੀ ਨੇ ਦੇਖਿਆ ਤੇ ਬੋਲੀ, "ਰੱਖ ਲੈ, ਸਹੇਲੀ ਦੇ ਗਿਫ਼ਟ ਨੂੰ ਮੋੜੀਦਾ ਨਹੀਂ ਹੁੰਦਾ। ਪਰ ਕੋਸ਼ਿਸ਼ ਕਰੀਂ ਕਿ ਅੱਗੇ ਤੋਂ ਉਸ ਤੋਂ ਕੁਝ ਨਾ ਲਵੀਂ। ਅਸੀਂ ਗਰੀਬ ਹਾਂ, ਸਾਡੀ ਅਤੇ ਉਹਨਾਂ ਦੀ ਜ਼ਿੰਦਗੀ ਵਿੱਚ ਬਹੁਤ ਫ਼ਰਕ ਹੈ। ਵੈਸੇ ਵੀ ਮੈਂ ਚਾਹੁੰਦੀ ਹਾਂ ਕਿ ਮੇਰੀ ਧੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਛੱਡ ਕੇ ਆਪਣੀ ਪੜ੍ਹਾਈ 'ਤੇ ਧਿਆਨ ਦੇਵੇ, ਇੱਕ ਵਧੀਆ ਟੀਚਰ ਬਣੇ। ਜਦੋਂ ਮੈਂ ਬੁੱਢੀ ਹੋ ਜਾਵਾਂਗੀ, ਮੈਂ ਸਿਰ ਉੱਚਾ ਕਰਕੇ ਸਾਰਿਆਂ ਨੂੰ ਕਹਾਂਗੀ ਕਿ ਇਹ ਮੇਰੀ ਬੇਟੀ ਮਨਪ੍ਰੀਤ ਐ। ਮੰਮੀ ਦੀਆਂ ਗੱਲਾਂ ਮੇਰੇ ਅੰਦਰ ਜੋਸ਼ ਪੈਦਾ ਕਰ ਰਹੀਆਂ ਸਨ। ਮੈਂ ਪੜ੍ਹਾਈ ਦੀ ਰਫ਼ਤਾਰ ਹੋਰ ਤੇਜ਼ ਕਰ ਦਿੱਤੀ। ਮੈਂ ਅੱਧੀ-ਅੱਧੀ ਰਾਤ ਤੱਕ ਪੜ੍ਹਦੀ, ਸਾਰਿਆਂ ਤੋਂ ਪਹਿਲਾਂ ਉੱਠਦੀ। ਆਪਣੇ ਆਪ ਨੂੰ ਭੁੱਲ ਚੁੱਕੀ ਸੀ ਮੈਂ ਉੱਦਾਂ ਹੀ ਮੇਰਾ ਮਕਸਦ ਸਿਰਫ਼ ਪੜ੍ਹਾਈ ਕਰਨਾ ਸੀ। ਜਦੋਂ ਭੈਣ ਦਾ ਵਿਆਹ ਹੋਇਆ, ਉਦੋਂ ਮੈਂ ਉਹ ਕੱਪੜੇ ਵੀ ਪਾਏ ਸੀ। ਚਾਹ ਕੇ ਵੀ ਮੈਂ ਸੁਮਨ ਨਾਲ ਦੋਸਤੀ ਖ਼ਤਮ ਨਹੀਂ ਕਰ ਸਕਦੀ ਸੀ। ਉਸਦੇ ਬੋਲਣ ਵਿੱਚ ਇੰਨੀ ਮਠਿਆਸ ਸੀ ਕਿ ਮੈਂ ਉਸ ਨਾਲ ਦਿਨੋਂ-ਦਿਨ ਬੱਝਦੀ ਜਾ ਰਹੀ ਸੀ। ਮੇਰੀ ਸਹੇਲੀ ਸੁਮਨ ਇਹੋ ਜਿਹੀ ਹੀ ਸੀ, ਜੋ ਕਿਸੇ ਨੂੰ ਵੀ ਆਪਣੀਆਂ ਗੱਲਾਂ ਵਿੱਚ ਆਪਣਾ ਬਣਾ ਸਕਦੀ ਸੀ। ਜਦੋਂ ਮੇਰੀ ਭੈਣ ਦਾ ਵਿਆਹ ਹੋਇਆ ਤਾਂ ਉਹ ਵੀ ਆਈ ਸੀ, ਪਰ ਉਹ ਬਹੁਤ ਜਲਦੀ ਚਲੀ ਗਈ ਸੀ। ਉਸਨੇ ਕਿਹਾ ਕਿ ਉਸਨੂੰ ਸਾਡੇ ਛੋਟੇ ਜਿਹੇ ਘਰ ਵਿੱਚ ਘੁਟਨ ਮਹਿਸੂਸ ਹੁੰਦੀ ਹੈ, ਜਿਵੇਂ ਦਮ ਘੁੱਟ ਰਿਹਾ ਹੋਵੇ। ਸ਼ੁਕਰ ਸੀ ਕਿ ਮੰਮੀ ਨੇ ਇਹ ਗੱਲ ਨਹੀਂ ਸੁਣੀ। ਇਹ ਸਾਡੇ ਘਰ ਦਾ ਪਹਿਲਾ ਵਿਆਹ ਸੀ ਤੇ ਅਸੀਂ ਆਪਣੀ ਭੈਣ ਦੇ ਵਿਆਹ 'ਤੇ ਆਪਣੀ ਹੈਸੀਅਤ ਤੋਂ ਵੱਧ ਕੇ ਦਾਜ ਦਿੱਤਾ ਸੀ। ਪਰ ਭੈਣ ਦੇ ਸਹੁਰਿਆਂ ਨੇ ਕਿਹਾ ਕਿ ਇੰਨਾ ਸਭ ਕੁਝ ਦੇਣ ਦੀ ਕੀ ਜ਼ਰੂਰਤ ਸੀ। ਭੈਣ ਦੀ ਸੱਸ ਮੰਮੀ ਦੀ ਬਹੁਤ ਵਧੀਆ ਸਹੇਲੀ ਸੀ। ਉਹ ਇੱਕ ਬਹੁਤ ਚੰਗੀ ਔਰਤ ਸੀ ਅਤੇ ਉਹਨਾਂ ਨੇ ਭੈਣ ਦੇ ਵਿਆਹ ਵਿੱਚ ਸਾਡਾ ਬਹੁਤ ਸਾਥ ਦਿੱਤਾ। ਸਾਡੀ ਭੂਆ ਜੀ ਨਹੀਂ ਆਈ ਸੀ ਕਿਉਂਕਿ ਉਹ ਚਾਹੁੰਦੀ ਸੀ ਕਿ ਭੈਣ ਦਾ ਵਿਆਹ ਉਹਨਾਂ ਦੇ ਦਿਓਰ ਦੇ ਮੁੰਡੇ ਨਾਲ ਹੋਵੇ, ਪਰ ਉਹਨਾਂ ਦੇ ਦਿਓਰ ਦਾ ਮੁੰਡਾ ਨਸ਼ੇ ਕਰਦਾ ਸੀ। ਇਸ ਲਈ ਮੰਮੀ ਨੇ ਇਸ ਰਿਸ਼ਤੇ ਤੋਂ ਮਨ੍ਹਾ ਕਰ ਦਿੱਤਾ ਸੀ। ਭੂਆ ਰੋਜ਼ ਸਾਡੇ ਘਰ ਕੁਝ ਨਾ ਕੁਝ ਮਠਿਆਈ ਬਣਾ ਕੇ ਭੇਜਦੀ ਸੀ ਅਤੇ ਕੁਝ ਨਾ ਕੁਝ ਗਿਫ਼ਟ ਦਿੰਦੀ ਸੀ, ਪਰ ਮੰਮੀ ਉਹਨਾਂ ਦੇ ਸਮਾਨ ਨੂੰ ਸਮਾਜ ਦੇ ਕੂੜੇ ਵਿੱਚ ਸੁੱਟ ਦਿੰਦੀ। ਮੰਮੀ ਕਹਿੰਦੀ ਸੀ, ਮੈਨੂੰ ਇਸ ਔਰਤ 'ਤੇ ਬਿਲਕੁਲ ਵੀ ਭਰੋਸਾ ਨਹੀਂ। ਇੱਕ ਦਿਨ ਭੂਆ ਦੀ ਧੀ ਪਾਲੀ ਸਾਡੇ ਘਰ ਆਈ ਅਤੇ ਬੋਲੀ, "ਮਨਪ੍ਰੀਤ, ਤੂੰ ਜਿਹੜੀ ਡਰੈਸ ਆਪਣੀ ਭੈਣ ਦੇ ਵਿਆਹ ਵਿੱਚ ਪਾਈ ਸੀ, ਉਹ ਡਰੈਸ ਮੈਨੂੰ ਚਾਹੀਦੀ ਐ। ਮੈਂ ਇਸ ਨੂੰ ਆਪਣੇ ਸਕੂਲ ਦੇ ਪ੍ਰੋਗਰਾਮ ਵਿੱਚ ਪਾਉਣਾ ਚਾਹੁੰਦੀ ਹਾਂ।" ਮੈਂ ਉਹ ਕੱਪੜੇ ਦੇ ਦਿੱਤੇ। 5 ਦਿਨਾਂ ਬਾਅਦ ਜਦੋਂ ਉਹ ਕੱਪੜੇ ਵਾਪਸ ਕਰਨ ਆਈ ਤਾਂ ਮੰਮੀ ਨੇ ਉਸਨੂੰ ਚੁੱਕ ਕੇ ਇੱਕ ਗਰੀਬ ਕੁੜੀ ਨੂੰ ਦੇ ਦਿੱਤੇ। ਮੈਨੂੰ ਬਹੁਤ ਰੋਣ ਆਇਆ ਕਿਉਂਕਿ ਉਹ ਡਰੈਸ ਮੈਨੂੰ ਬਹੁਤ ਪਿਆਰੀ ਲੱਗਦੀ ਸੀ। ਮੈਨੂੰ ਮੰਮੀ ਦੀ ਗੱਲ ਸਮਝ ਨਹੀਂ ਆਈ ਕਿ ਉਹ ਇਸ ਤਰ੍ਹਾਂ ਕਿਉਂ ਕਰ ਰਹੀ ਸੀ। ਜਦੋਂ ਮੈਂ ਪੁੱਛਦੀ ਤਾਂ ਮੰਮੀ ਕਹਿੰਦੀ, "ਮੈਂ ਤੇਰੀ ਮਾਂ ਹਾਂ, ਤੇਰੀ ਭੂਆ ਬਹੁਤ ਮਤਲਬੀ ਔਰਤ ਐ, ਜਾਦੂ-ਟੂਣੇ ਵਿੱਚ ਬਹੁਤ ਜ਼ਿਆਦਾ ਯਕੀਨ ਰੱਖਦੀ ਐ। ਸਾਰਾ ਖਾਨਦਾਨ ਉਸਦੀਆਂ ਕਰਤੂਤਾਂ ਤੋਂ ਚੰਗੀ ਤਰ੍ਹਾਂ ਜਾਣੂ ਐ। ਮੈਂ ਨਹੀਂ ਚਾਹੁੰਦੀ ਕਿ ਮੇਰੇ ਕਿਸੇ ਵੀ ਬੱਚੇ 'ਤੇ ਉਸ ਔਰਤ ਦਾ ਪਰਛਾਵਾਂ ਪਵੇ।" ਸਾਡੇ ਘਰ ਦੇ ਕੋਲ ਹੀ ਇੱਕ ਘਰ ਸੀ, ਜਿਸ ਵਿੱਚ ਜੋਗਿੰਦਰ ਅੰਕਲ ਰਹਿੰਦੇ ਸੀ। ਉਹਨਾਂ ਦੀਆਂ ਦੋ ਧੀਆਂ ਸਨ, ਜੋ ਆਪਸ ਵਿੱਚ ਬਹੁਤ ਲੜਦੀਆਂ ਸਨ। ਜਦੋਂ ਉਹਨਾਂ ਦੀ ਲੜਾਈ ਹੁੰਦੀ ਤਾਂ ਮੈਨੂੰ ਬਹੁਤ ਮਜ਼ਾ ਆਉਂਦਾ, ਕਿਉਂਕਿ ਉਹਨਾਂ ਦੀ ਲੜਾਈ ਕੁਝ ਇਹੋ ਜਿਹੀ ਹੁੰਦੀ ਸੀ ਕਿ ਮੈਨੂੰ ਮੁਫ਼ਤ ਦਾ ਤਮਾਸ਼ਾ ਦੇਖਣ ਨੂੰ ਮਿਲ ਜਾਂਦਾ ਸੀ। ਮੈਂ ਟੀਵੀ ਬਹੁਤ ਘੱਟ ਦੇਖਦੀ ਸੀ ਅਤੇ ਜਦੋਂ ਮੈਂ ਕਾਲਜ ਜਾਣਾ ਸ਼ੁਰੂ ਕੀਤਾ, ਉਹ ਵੀ ਛੁੱਟ ਗਿਆ ਸੀ। ਪਰ ਜਦੋਂ ਉਹਨਾਂ ਦੇ ਘਰ ਲੜਾਈ ਹੁੰਦੀ ਤਾਂ ਮੈਂ ਜ਼ਰੂਰ ਦੇਖਣ ਪਹੁੰਚ ਜਾਂਦੀ। ਮੰਮੀ ਨੇ ਘਰ ਦੀਆਂ ਕੰਧਾਂ ਥੋੜ੍ਹੀਆਂ ਉੱਚੀਆਂ ਕਰਵਾ ਦਿੱਤੀਆਂ ਸਨ, ਪਰ ਬਾਕੀ ਘਰ ਦਾ ਉਹੀ ਹਾਲ ਸੀ। ਇੱਕ ਦਿਨ ਮੈਂ ਕੋਠੇ ਉੱਪਰ ਗਈ ਤਾਂ ਪਿਛਲੇ ਘਰ ਦੇ ਪਾਸੇ ਇੱਧਰ-ਉੱਧਰ ਦੇਖਣ ਲੱਗੀ। ਸ਼ਾਮ ਦਾ ਸਮਾਂ ਸੀ ਤੇ ਮੇਰੀ ਨਜ਼ਰ ਸਾਹਮਣੇ ਵਾਲੇ ਘਰ 'ਤੇ ਪਈ। ਉੱਥੇ ਇੱਕ ਮੁੰਡਾ ਨਾ ਜਾਣੇ ਕਦੋਂ ਦਾ ਮੈਨੂੰ ਦੇਖਦਾ ਸੀ। ਜਦੋਂ ਮੈਂ ਉਸਨੂੰ ਆਪਣੇ ਵੱਲ ਆਉਂਦਾ ਦੇਖਿਆ ਤਾਂ ਮੈਂ ਉਸਨੂੰ ਨਜ਼ਰਅੰਦਾਜ਼ ਕੀਤਾ ਤੇ ਜਲਦੀ-ਜਲਦੀ ਨੀਚੇ ਚਲੀ ਗਈ। ਹੁਣ ਜਦੋਂ ਵੀ ਮੈਂ ਛੱਤ 'ਤੇ ਜਾਂਦੀ ਤਾਂ ਉਹ ਮੁੰਡਾ ਮੇਰੀਆਂ ਅੱਖਾਂ ਸਾਹਮਣੇ ਘੁੰਮ ਜਾਂਦਾ ਤੇ ਮੈਂ ਛੱਤ 'ਤੇ ਜਾਣਾ ਹੀ ਛੱਡ ਦਿੱਤਾ। ਪਰ ਕੁਝ ਦਿਨਾਂ ਤੋਂ ਕਾਲਜ ਜਾਂਦੇ ਸਮੇਂ ਮੈਨੂੰ ਲੱਗਣ ਲੱਗਿਆ ਕਿ ਕੋਈ ਮੇਰਾ ਪਿੱਛਾ ਕਰ ਰਿਹਾ। ਮੈਂ ਬਹੁਤ ਪਰੇਸ਼ਾਨ ਹੋ ਗਈ ਸੀ। ਮੈਂ ਮੰਮੀ ਨੂੰ ਦੱਸਣਾ ਚਾਹੁੰਦੀ ਸੀ, ਪਰ ਦੱਸ ਨਾ ਸਕੀ, ਕਿਉਂਕਿ ਉਹ ਵੀ ਪਰੇਸ਼ਾਨ ਹੋ ਜਾਂਦੀ। ਫਿਰ ਇੱਕ ਦਿਨ ਕਾਲਜ ਤੋਂ ਵਾਪਸ ਆਉਂਦੇ ਸਮੇਂ ਇੱਕ ਲੜਕਾ ਮੇਰੇ ਸਾਹਮਣੇ ਆ ਕੇ ਖੜ੍ਹਾ ਹੋ ਗਿਆ। ਉਸ ਸਮੇਂ ਮੇਰੀ ਸਹੇਲੀ ਸੁਮਨ ਵੀ ਮੇਰੇ ਨਾਲ ਸੀ। ਉਹ ਮੁੰਡੇ ਨੇ ਕਿਹਾ ਕਿ ਮੈਂ ਤੇਰੇ ਨਾਲ ਗੱਲ ਕਰਨੀ ਚਾਹੁੰਦਾ ਹਾਂ, 5 ਮਿੰਟ ਤੋਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਮੈਂ ਬਹੁਤ ਡਰ ਗਈ। ਮੇਰੇ ਹੱਥ ਪੈਰ ਕੰਬਣ ਲੱਗੇ। ਮੈਨੂੰ ਡਰ ਸੀ ਕਿ ਕਿਤੇ ਕੋਈ ਮੈਨੂੰ ਇਸ ਲੜਕੇ ਨਾਲ ਗੱਲ ਕਰਦੇ ਦੇਖ ਨਾ ਲਵੇ। ਸੁਮਨ ਨੇ ਕਿਹਾ, ਇਸ ਵਿੱਚ ਡਰਨ ਵਾਲੀ ਕਿਹੜੀ ਗੱਲ ਐ? ਦੱਸੋ ਤੁਸੀਂ ਕੌਣ ਹੋ ਤੇ ਕੀ ਚਾਹੁੰਦੇ ਹੋ? ਲੜਕੇ ਨੇ ਕਿਹਾ, ਮੇਰਾ ਨਾਮ ਗੁਰਜੋਤ ਹੈ ਅਤੇ ਮੈਂ ਮਨਪ੍ਰੀਤ ਨੂੰ ਪਿਆਰ ਕਰਦਾ ਹਾਂ। ਮੈਂ ਆਪਣਾ ਰਿਸ਼ਤਾ ਉਸ ਦੇ ਘਰ ਭੇਜਣਾ ਚਾਹੁੰਦਾ ਹਾਂ। ਇਹ ਸੁਣ ਕੇ ਸੁਮਨ ਖਿੜਖਿੜਾ ਕੇ ਹੱਸਣ ਲੱਗ ਪਈ ਤੇ ਮੈਨੂੰ ਸ਼ਰਾਰਤ ਭਰੀਆਂ ਅੱਖਾਂ ਨਾਲ ਦੇਖਣ ਲੱਗੀ। ਮੈਨੂੰ ਬਹੁਤ ਅਜੀਬ ਲੱਗ ਰਿਹਾ ਸੀ। ਆਉਣ-ਜਾਣ ਵਾਲੇ ਲੋਕ ਸਾਨੂੰ ਦੇਖ ਰਹੇ ਸਨ। ਉਸਨੇ ਜਲਦੀ-ਜਲਦੀ ਆਪਣਾ ਫ਼ੋਨ ਨੰਬਰ ਮੈਨੂੰ ਦਿੱਤਾ ਤੇ ਬੋਲਿਆ, ਮੈਂ ਤੇਰੇ ਫ਼ੋਨ ਦਾ ਇੰਤਜ਼ਾਰ ਕਰਾਂਗਾ। ਪਰ ਮੈਂ ਉਸਦੇ ਸਾਹਮਣੇ ਹੀ ਉਹ ਨੰਬਰ ਪਾੜ ਕੇ ਸੁੱਟ ਦਿੱਤਾ। ਮੈਂ ਆਪਣੇ ਮਕਸਦ ਤੋਂ ਭਟਕਣਾ ਨਹੀਂ ਚਾਹੁੰਦੀ ਸੀ। ਮੇਰੀ ਜ਼ਿੰਦਗੀ ਦਾ ਮਕਸਦ ਇਹ ਸਭ ਨਹੀਂ ਸੀ। ਮੈਂ ਕੁਝ ਬਣਨਾ ਚਾਹੁੰਦੀ ਸੀ। ਮੈਂ ਸ਼ਰੀਫ਼ ਖ਼ਾਨਦਾਨ ਤੋਂ ਸੀ ਅਤੇ ਚੰਗੀਆਂ ਧੀਆਂ ਨੂੰ ਇਹ ਸ਼ੋਭਾ ਨਹੀਂ ਦਿੰਦਾ ਕਿ ਉਹ ਆਪਣੀ ਇੱਜ਼ਤ ਨੂੰ ਇਸ ਤਰ੍ਹਾਂ ਲੋਕਾਂ ਦੇ ਹਵਾਲੇ ਕਰ ਦੇਣ, ਜਿਸ ਨਾਲ ਉਹਨਾਂ ਦਾ ਕੋਈ ਰਿਸ਼ਤਾ ਹੀ ਨਾ ਹੋਵੇ। ਗੁਰਜੋਤ ਦੁਖੀ ਹੋ ਗਿਆ। ਮੈਂ ਪਰੇਸ਼ਾਨ ਹੋਣ ਲੱਗੀ ਸੀ। ਮੇਰੀ ਪੜ੍ਹਾਈ ਵੀ ਪ੍ਰਭਾਵਿਤ ਹੋ ਰਹੀ ਸੀ। ਫਿਰ ਵੀ ਮੈਂ ਬਾਰ-ਬਾਰ ਗੁਰਜੋਤ ਦੇ ਬਾਰੇ ਸੋਚਣ ਲੱਗੀ। ਪਰ ਜਦੋਂ ਮੰਮੀ ਦਾ ਚਿਹਰਾ ਸਾਹਮਣੇ ਆਉਂਦਾ ਤਾਂ ਮੈਂ ਹਰ ਖ਼ਿਆਲ ਨੂੰ ਮਨ ਵਿੱਚੋਂ ਕੱਢ ਦਿੰਦੀ। ਕੁਝ ਦਿਨ ਲੰਘ ਗਏ। ਇੱਕ ਦਿਨ ਗੁਰਜੋਤ ਫਿਰ ਮੇਰੇ ਰਾਹ ਵਿੱਚ ਆਇਆ। ਉਸਨੇ ਕਿਹਾ, ਬੈਠ ਕੇ ਗੱਲ ਕਰ ਲੈਂਦੇ ਹਾਂ। ਪਰ ਮੈਂ ਸਿਰਫ਼ ਇਨਕਾਰ ਕਰ ਦਿੱਤਾ ਤੇ ਉਸਨੂੰ ਇੱਕ ਥੱਪੜ ਮਾਰ ਦਿੱਤਾ। ਮੇਰੀ ਸਹੇਲੀ ਸੁਮਨ ਵੀ ਮੇਰੀ ਮਦਦ ਕਰਨ ਦੀ ਬਜਾਏ ਉਸ ਮੁੰਡੇ ਦਾ ਪੱਖ ਲੈਣ ਲੱਗੀ। ਮੈਨੂੰ ਬਹੁਤ ਬੁਰਾ ਲੱਗਿਆ। ਮੈਂ ਹੁਣ ਉਸ ਤੋਂ ਵੀ ਦੂਰੀ ਬਣਾਉਣ ਲੱਗ ਪਈ ਸੀ। ਮੰਮੀ ਨੂੰ ਸਭ ਪਤਾ ਸੀ। ਉਹ ਕਹਿੰਦੀ ਸੀ, ਤੂੰ ਸੁਮਨ ਤੋਂ ਦੂਰ ਰਿਹਾ ਕਰ, ਪਤਾ ਨਹੀਂ ਕਿਉਂ ਉਹ ਕੁੜੀ ਮੈਨੂੰ ਵਧੀਆ ਨਹੀਂ ਲੱਗਦੀ। ਉਸ ਸਮੇਂ ਮੈਂ ਮੰਮੀ ਨਾਲ ਲੜਾਈ ਕਰ ਲੈਂਦੀ ਸੀ, ਮੇਰੀ ਇੱਕ ਹੀ ਤਾਂ ਸਹੇਲੀ ਹੈ, ਤੁਸੀਂ ਕੀ ਚਾਹੁੰਦੇ ਹੋ ਕਿ ਮੈਂ ਬਿਲਕੁਲ ਇਕੱਲੀ ਹੋ ਜਾਵਾਂ? ਫਿਰ ਸੁਮਨ ਨੇ ਮੇਰੇ ਤੋਂ ਮਾਫ਼ੀ ਮੰਗੀ ਤੇ ਕਿਹਾ, ਤੈਨੂੰ ਇਸ ਇਨਸਾਨ ਦੀ ਕਦਰ ਕਰਨੀ ਚਾਹੀਦੀ ਹੈ, ਤੂੰ ਦੇਖਿਆ ਨਹੀਂ ਉਹ ਤੈਨੂੰ ਕਿੰਨਾ ਪਿਆਰ ਕਰਦਾ। ਮੈਂ ਸੁਮਨ ਨੂੰ ਮਾਫ਼ ਕਰ ਦਿੱਤਾ ਤੇ ਸਾਡੀ ਗੱਲਬਾਤ ਫਿਰ ਸ਼ੁਰੂ ਹੋ ਗਈ। ਹੁਣ ਸੁਮਨ ਦੇ ਮੂੰਹ ਵਿੱਚ ਸਿਰਫ਼ ਗੁਰਜੋਤ ਦਾ ਹੀ ਨਾਮ ਰਹਿੰਦਾ ਸੀ। ਨਾ ਜਾਣੇ ਕਿਵੇਂ ਗੁਰਜੋਤ ਨੇ ਮੇਰੇ ਭਰਾ ਨਾਲ ਵੀ ਦੋਸਤੀ ਕਰ ਲਈ ਸੀ। ਉਹ ਸਾਡੇ ਘਰ ਆਉਣ ਲੱਗਿਆ। ਦੇਖਦਿਆਂ ਹੀ ਦੇਖਦਿਆਂ ਮੰਮੀ ਵੀ ਉਸ ਦੀਆਂ ਤਾਰੀਫ਼ਾਂ ਕਰਨ ਲੱਗੀ। ਗੁਰਜੀਤ ਇੱਕ ਬਹੁਤ ਅਮੀਰ ਘਰ ਦਾ ਮੁੰਡਾ ਸੀ, ਪਰ ਉਸਨੇ ਕਦੇ ਆਪਣੇ ਪੈਸੇ ਦਾ ਰੋਅਬ ਨਹੀਂ ਦਿਖਾਇਆ ਸੀ। ਸ਼ੁਰੂ ਵਿੱਚ ਤਾਂ ਸਾਨੂੰ ਪਤਾ ਹੀ ਨਹੀਂ ਸੀ ਕਿ ਉਹ ਅਮੀਰ ਮਾਂ-ਪਿਓ ਦਾ ਮੁੰਡਾ ਹੈ। ਇਹ ਗੱਲ ਸਾਨੂੰ ਬਹੁਤ ਸਮਾਂ ਬਾਅਦ ਪਤਾ ਲੱਗੀ। ਮੇਰਾ ਛੋਟਾ ਭਰਾ, ਜੋ ਹੁਣ 21 ਸਾਲਾਂ ਦਾ ਹੋ ਚੁੱਕਿਆ ਸੀ, ਉਸਨੇ ਗ੍ਰੈਜੂਏਸ਼ਨ ਪੂਰੀ ਕਰ ਲਈ ਸੀ ਅਤੇ ਉਹ ਨੌਕਰੀ ਲੱਭ ਰਿਹਾ ਸੀ। ਉਸੇ ਦੌਰਾਨ ਉਸਦੀ ਮੁਲਾਕਾਤ ਗੁਰਜੋਤ ਨਾਲ ਹੋਈ। ਗੁਰਜੋਤ ਦੀ ਮਦਦ ਨਾਲ ਮੇਰੇ ਵੀਰੇ ਨੂੰ ਜੌਬ ਮਿਲ ਗਈ। ਮੰਮੀ ਕਹਿੰਦੀ ਸੀ, ਕਿੰਨੇ ਲੋਕ ਉੱਚੀਆਂ-ਉੱਚੀਆਂ ਡਿਗਰੀਆਂ ਲੈ ਕੇ ਬੈਠੇ ਹਨ ਅਤੇ ਉਹਨਾਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ। ਇਹ ਗੁਰਜੋਤ ਦਾ ਬਹੁਤ ਵੱਡਾ ਅਹਿਸਾਨ ਹੈ। ਗੁਰਜੋਤ ਦੀਆਂ ਤਾਰੀਫ਼ਾਂ ਸੁਣ-ਸੁਣ ਕੇ ਮੈਂ ਵੀ ਨਾ ਚਾਹੁੰਦੇ ਹੋਏ ਉਸ ਬਾਰੇ ਸੋਚਣ ਲੱਗੀ। ਹੌਲੀ-ਹੌਲੀ ਸਾਡੀ ਗੱਲਬਾਤ ਸ਼ੁਰੂ ਹੋ ਗਈ। ਫਿਰ ਮੇਰੀ ਪਸੰਦ ਪਿਆਰ ਵਿੱਚ ਬਦਲ ਗਈ। ਸਾਡੇ ਕਾਲਜ ਵਿੱਚ ਮੋਬਾਈਲ ਲਿਜਾਣ ਦੀ ਆਗਿਆ ਨਹੀਂ ਸੀ।
ਪਰ ਜਦੋਂ ਮੈਂ ਗੁਰਜੋਤ ਦੇ ਪਿਆਰ ਵਿੱਚ ਪੈ ਗਈ, ਮੈਂ ਹੌਲੀ ਜਿਹੀ ਮੋਬਾਈਲ ਕਾਲਜ ਵਿੱਚ ਲਿਜਾਣ ਲੱਗੀ। ਫਿਰ ਵਿਹਲੇ ਪੀਰੀਅਡ ਵਿੱਚ ਅਸੀਂ ਦੋਵੇਂ ਗੱਲਾਂ ਕਰਦੇ ਰਹਿੰਦੇ। ਮੈਂ ਹੌਲੀ-ਹੌਲੀ ਪੜ੍ਹਾਈ ਤੋਂ ਦੂਰ ਹੁੰਦੀ ਜਾ ਰਹੀ ਸੀ। ਪਿਆਰ ਇਨਸਾਨ ਨੂੰ ਨਿਕੰਮਾ ਬਣਾ ਦਿੰਦਾ ਹੈ। ਹੁਣ ਮੈਂ ਮੰਮੀ ਤੋਂ ਵੀ ਗੱਲਾਂ ਲੁਕਾਉਣ ਲੱਗ ਪਈ ਸੀ।
ਪਰ ਕਹਿੰਦੇ ਹਨ ਕਿ ਮੰਮੀ ਤੋਂ ਕੁਝ ਵੀ ਲੁਕੋਇਆ ਨਹੀਂ ਲੁਕਦਾ। ਇੱਕ ਦਿਨ ਮੰਮੀ ਨੇ ਕਿਹਾ, ਇਹ ਉਮਰ ਇਹੋ ਜਿਹੀ ਹੁੰਦੀ ਹੈ ਜਿਸ ਵਿੱਚ ਇਨਸਾਨ ਸੁਪਨੇ ਦੇਖਣ ਲੱਗਦਾ ਹੈ। ਸੁਪਨੇ ਦੇਖਣਾ ਗਲਤ ਗੱਲ ਨਹੀਂ, ਪਰ ਜਦੋਂ ਇਨਸਾਨ ਗਲਤ ਰਸਤੇ 'ਤੇ ਪੈਰ ਧਰਦਾ ਹੈ ਤਾਂ ਉਸਦਾ ਅੰਜਾਮ ਵੀ ਬਹੁਤ ਬੁਰਾ ਹੁੰਦਾ ਹੈ। ਜਦੋਂ ਤੂੰ ਕਾਲਜ ਜਾਣਾ ਸ਼ੁਰੂ ਕੀਤਾ ਹੈ, ਮੈਂ ਤੇਰੇ 'ਤੇ ਸਖ਼ਤੀ ਕਰਨੀ ਬੰਦ ਕਰ ਦਿੱਤੀ ਸੀ। ਮੈਨੂੰ ਲੱਗਿਆ ਮੇਰੀ ਕੁੜੀ ਹੁਣ ਸਮਝਦਾਰ ਹੋ ਚੁੱਕੀ ਹੈ, ਆਪਣਾ ਬੁਰਾ-ਭਲਾ ਸਮਝਦੀ ਹੈ।
ਪਰ ਤੂੰ ਜਿਹੜੇ ਰਾਹ 'ਤੇ ਚੱਲ ਪਈ ਐਂ, ਕੀ ਉਸਦਾ ਅੰਜਾਮ ਜਾਣਦੀ ਐਂ?" ਪਤਾ ਨਹੀਂ ਕਿਵੇਂ ਮੰਮੀ ਨੂੰ ਸਭ ਕੁਝ ਪਤਾ ਲੱਗ ਗਿਆ ਸੀ। ਕਈ ਵਾਰ ਮੈਂ ਦੇਖਿਆ ਕਿ ਕਿਤੇ ਮੇਰੇ ਚਿਹਰੇ 'ਤੇ ਕੁਝ ਲਿਖਿਆ ਤਾਂ ਨਹੀਂ ਹੋਇਆ, ਪਰ ਕੁਝ ਨਜ਼ਰ ਨਾ ਆਉਂਦਾ। ਮੰਮੀ ਦੀਆਂ ਗੱਲਾਂ ਨੇ ਮੇਰੀਆਂ ਅੱਖਾਂ 'ਤੇ ਬੱਝੀ ਪੱਟੀ ਖੋਲ੍ਹ ਦਿੱਤੀ। ਮੈਂ ਉਸੇ ਸਮੇਂ ਮੋਬਾਇਲ ਬੰਦ ਕਰਕੇ ਅਲਮਾਰੀ ਵਿੱਚ ਰੱਖ ਦਿੱਤਾ ਅਤੇ ਗੁਰਜੋਤ ਨੂੰ ਕਿਹਾ ਕਿ ਉਹ ਮੇਰੇ ਘਰ ਰਿਸ਼ਤਾ ਭੇਜੇ, ਨਹੀਂ ਤਾਂ ਫਿਰ ਮੈਨੂੰ ਭੁਲਾ ਦੇਵੇ। ਉਸਨੇ ਕਿਹਾ, "ਮੇਰੀ ਮੰਮੀ ਹਜੇ ਬਾਹਰ ਗਈ ਹੈ, ਜਿਵੇਂ ਹੀ ਉਹ ਘਰ ਵਾਪਿਸ ਆਵੇਗੀ, ਅਸੀਂ ਤੇਰੇ ਘਰ ਆਵਾਂਗੇ, ਮੇਰਾ ਇੰਤਜ਼ਾਰ ਕਰੀਂ, ਮੈਂ ਤੈਨੂੰ ਪਿਆਰ ਕਰਦਾ ਹਾਂ।" ਪਿਆਰ ਇਨਸਾਨ ਦੀ ਕਮਜ਼ੋਰੀ ਵੀ ਹੁੰਦਾ ਅਤੇ ਤਾਕਤ ਵੀ, ਪਰ ਇਹ ਕਮਜ਼ੋਰੀ ਜਦੋਂ ਦੂਜਿਆਂ ਦੇ ਹੱਥ ਲੱਗ ਜਾਂਦੀ ਹੈ ਤਾਂ ਸਾਨੂੰ ਇਹੋ ਜਿਹੀ ਵੀ ਸਜ਼ਾ ਮਿਲਦੀ ਹੈ, ਜਿਸ ਬਾਰੇ ਅਸੀਂ ਕਦੇ ਸੋਚਿਆ ਵੀ ਨਹੀਂ ਹੁੰਦਾ। ਮੈਂ ਉਸ ਦਿਨ ਬਹੁਤ ਖੁਸ਼ ਸੀ, ਜਿਵੇਂ ਹਵਾ ਵਿੱਚ ਉੱਡ ਰਹੀ ਹੋਵਾਂ। 4 ਦਿਨਾਂ ਬਾਅਦ ਗੁਰਜੋਤ ਦੇ ਘਰ ਵਾਲੇ ਮੇਰੇ ਘਰ ਆਉਣ ਵਾਲੇ ਸਨ। ਮੰਮੀ ਵੀ ਮੇਰੀ ਖੁਸ਼ੀ ਵਿੱਚ ਖੁਸ਼ ਸੀ। ਮੈਂ ਆਪਣੀ ਮੰਮੀ ਨਾਲ ਵਾਅਦਾ ਕੀਤਾ ਸੀ ਕਿ ਮੈਂ ਪਹਿਲਾਂ ਟੀਚਰ ਬਣਾਂਗੀ, ਫਿਰ ਵਿਆਹ ਕਰਵਾਵਾਂਗੀ। ਮੈਨੂੰ ਆਪਣੀ ਮੰਮੀ ਅਤੇ ਭੈਣ-ਭਰਾਵਾਂ ਦੇ ਲਈ ਬਹੁਤ ਕੁਝ ਕਰਨਾ ਸੀ। ਮੇਰਾ ਛੋਟਾ ਭਰਾ ਹੁਣ 23 ਸਾਲਾਂ ਦਾ ਹੋ ਚੁੱਕਿਆ ਸੀ। ਪੜ੍ਹਾਈ ਦੇ ਨਾਲ-ਨਾਲ ਇੱਕ ਕੰਪਨੀ ਵਿੱਚ ਜੌਬ ਕਰਨ ਲੱਗਿਆ। ਉਸਨੇ ਆਪਣੀ ਪੜ੍ਹਾਈ ਦੀ ਜ਼ਿੰਮੇਵਾਰੀ ਖੁਦ ਚੱਕ ਲਈ ਸੀ। ਉਹ ਸਭ ਮੇਰੀ ਮੰਮੀ ਦੀ ਚੰਗੀ ਪਰਵਰਿਸ਼ ਦਾ ਫਲ ਸੀ ਕਿ ਅਸੀਂ ਕੋਈ ਵੀ ਭੈਣ-ਭਰਾ ਆਪਣੇ ਰਸਤੇ ਤੋਂ ਨਾ ਭਟਕੇ। ਪਰ ਮੇਰੀ ਜ਼ਿੰਦਗੀ ਵਿੱਚ ਤਬਾਹੀ ਆਉਣ ਵਾਲੀ ਸੀ, ਜਿਸ ਦਾ ਮੈਨੂੰ ਅੰਦਾਜ਼ਾ ਨਹੀਂ ਸੀ। ਮੇਰੇ ਪਿਆਰ ਨੇ ਮੈਨੂੰ ਧੋਖਾ ਦਿੱਤਾ ਜਾਂ ਮੇਰੀ ਸਹੇਲੀ ਨੇ, ਇਹ ਸਭ ਸਮੇਂ ਨੇ ਮੇਰੇ ਸਾਹਮਣੇ ਲਿਆ ਕੇ ਰੱਖ ਦਿੱਤਾ ਸੀ। ਅਗਲੇ ਦਿਨ ਜਦੋਂ ਮੈਂ ਕਾਲਜ ਗਈ ਤਾਂ ਸੁਮਨ ਨਹੀਂ ਆਈ ਸੀ। ਕੁਝ ਦਿਨਾਂ ਵਿੱਚ ਗੁਰਜੋਤ ਦੇ ਘਰ ਵਾਲੇ ਆਉਣ ਵਾਲੇ ਸਨ, ਪਰ ਉਸਦਾ ਨੰਬਰ ਬੰਦ ਸੀ। ਮੈਂ ਮੰਮੀ ਨੂੰ ਦੱਸ ਕੇ ਸੁਮਨ ਦੇ ਘਰ ਜਾਣ ਦਾ ਫੈਸਲਾ ਕੀਤਾ। ਜਦੋਂ ਮੈਂ ਉੱਥੇ ਪਹੁੰਚੀ ਤਾਂ ਸੁਮਨ ਤਾਂ ਫੋਨ 'ਤੇ ਲੱਗੀ ਹੋਈ ਸੀ। ਉਸਦੇ ਪੈਰ 'ਤੇ ਸੱਟ ਸੀ ਅਤੇ ਸਿਰ 'ਤੇ ਵੀ। ਉਸਦੀ ਹਾਲਤ ਬਹੁਤ ਅਜੀਬ ਸੀ। ਮੈਨੂੰ ਦੇਖਦਿਆਂ ਹੀ ਉਹ ਮੇਰੇ ਗਲੇ ਲੱਗ ਕੇ ਉੱਚੀ-ਉੱਚੀ ਰੋਣ ਲੱਗੀ। ਉਸਨੇ ਕਿਹਾ, "ਮਨਪ੍ਰੀਤ, ਮੈਂ ਬਰਬਾਦ ਹੋ ਗਈ, ਮੈਂ ਕਿਤੋਂ ਜੋਗੀ ਨਹੀਂ ਰਹੀ।" ਮੇਰਾ ਦਿਲ ਬਹੁਤ ਜ਼ੋਰ ਨਾਲ ਧੜਕ ਰਿਹਾ ਸੀ। ਉਸਨੇ ਮੈਨੂੰ ਦੱਸਿਆ ਕਿ ਗੁਰਜੋਤ ਨੇ ਮੇਰੇ ਨਾਲ ਪੂਰੀ ਰਾਤ, ਇਸ ਤੋਂ ਅੱਗੇ ਸੁਮਨ ਤੋਂ ਕੁਝ ਬੋਲਿਆ ਹੀ ਨਹੀਂ ਜਾ ਰਿਹਾ ਸੀ। ਥੋੜ੍ਹਾ ਸੰਭਲਣ ਤੋਂ ਬਾਅਦ ਉਸਨੇ ਮੈਨੂੰ ਦੱਸਿਆ ਕਿ ਉਹ ਤੈਨੂੰ ਨਹੀਂ, ਮੈਨੂੰ ਪਸੰਦ ਕਰਦਾ। ਜਦੋਂ ਮੈਂ ਕਿਹਾ ਕਿ ਮਨਪ੍ਰੀਤ ਮੇਰੀ ਭੈਣ ਹੈ, ਇੱਥੋਂ ਚਲਾ ਜਾ, ਤਾਂ ਉਸਨੇ ਮੇਰੇ ਨਾਲ ਜ਼ਬਰਦਸਤੀ ਕੀਤੀ। ਫਿਰ ਉਸਦੇ ਘਰ ਵਾਲਿਆਂ ਨੇ ਸਾਡਾ ਵਿਆਹ ਕਰਵਾ ਦਿੱਤਾ।
ਇਹ ਖ਼ਬਰ ਨਹੀਂ ਮੇਰੇ ਸਿਰ 'ਤੇ ਕੋਈ ਧਮਾਕਾ ਸੀ। ਮੇਰਾ ਸਿਰ ਚਕਰਾਉਣ ਲੱਗਿਆ। ਮੈਨੂੰ ਪੂਰੀ ਦੁਨੀਆ ਘੁੰਮਦੀ ਹੋਈ ਮਹਿਸੂਸ ਹੋ ਰਹੀ ਸੀ। ਮੇਰੇ ਵਿੱਚ ਤਾਕਤ ਨਹੀਂ ਬਚੀ। ਮੈਂ ਕਿਸੇ ਤਰ੍ਹਾਂ ਆਪਣੇ ਆਪ ਨੂੰ ਸੰਭਾਲਦੀ ਹੋਈ ਉਸ ਘਰ 'ਚੋਂ ਬਾਹਰ ਚਲੀ ਗਈ। ਬਾਹਰ ਗੁਰਜੋਤ ਨੇ ਮੇਰਾ ਹੱਥ ਫੜ ਲਿਆ। ਉਸ ਦੀ ਹਾਲਤ ਇਹੋ ਜਿਹੀ ਸੀ ਜਿਵੇਂ ਉਹ ਕਈ ਦਿਨਾਂ ਤੋਂ ਸੁੱਤਾ ਹੀ ਨਾ ਹੋਵੇ। ਉਹ ਆਪਣੀ ਸਫ਼ਾਈ ਦੇ ਰਿਹਾ ਸੀ, ਪਰ ਮੈਂ ਉਸ ਨੂੰ ਧੱਕਾ ਦੇ ਕੇ ਆਪਣੇ ਘਰ ਵੱਲ ਚਲੀ ਗਈ। ਮੈਨੂੰ ਕੁਝ ਸਮਝ ਨਹੀਂ ਆ ਰਿਹਾ ਸੀ, ਮੇਰੇ ਪਿਆਰ ਨੇ ਮੈਨੂੰ ਧੋਖਾ ਦਿੱਤਾ ਸੀ ਜਾਂ ਸਹੇਲੀ ਨੇ? ਮੰਮੀ ਬਹੁਤ ਖੁਸ਼ੀ-ਖੁਸ਼ੀ ਵਿਆਹ ਦੀਆਂ ਤਿਆਰੀਆਂ ਕਰ ਰਹੀ ਸੀ। ਮੈਂ ਉਹਨਾਂ ਨੂੰ ਹੁਣ ਕੀ ਜਵਾਬ ਦਿੰਦੀ? ਹਰ ਸਮੇਂ ਗੁਰਜੋਤ ਦਾ ਨਾਮ ਲੈਣ ਵਾਲੀ ਮੈਂ ਹੁਣ ਕੀ ਕਰਾਂਗੀ? ਕੀ ਉਸਨੇ ਮੇਰੀ ਸਹੇਲੀ ਦੇ ਨਾਲ ਗਲਤ ਹਰਕਤ ਕੀਤੀ? ਮੈਂ ਮੰਮੀ ਦੇ ਗਲੇ ਲੱਗ ਕੇ ਇਸ ਤਰ੍ਹਾਂ ਰੋਈ ਜਿਵੇਂ ਮੇਰਾ ਕੋਈ ਆਪਣਾ ਮਰ ਗਿਆ ਹੋਵੇ। ਤੇ ਪਿਆਰ ਇਨਸਾਨ ਨੂੰ ਅੰਦਰੋਂ ਮਾਰ ਦਿੰਦਾ ਹੈ। ਸਾਡੇ ਸੁਪਨੇ ਤੇ ਖੁਸ਼ੀਆਂ ਨੂੰ ਖੋਹ ਕੇ ਸਾਨੂੰ ਇਹੋ ਜਿਹੀ ਤਕਲੀਫ਼ ਦਿੰਦਾ, ਜਿਸ ਦੀ ਅੱਗ ਵਿੱਚ ਅਸੀਂ ਪੂਰੀ ਜ਼ਿੰਦਗੀ ਸੜਦੇ ਰਹਿੰਦੇ ਹਾਂ। ਮੈਨੂੰ ਮੁਹੱਬਤ ਰਾਸ ਨਹੀਂ ਆਈ ਸੀ। ਮੈਂ ਹਰ ਰੋਜ਼ ਮੈਦਾਨ ਜਿੱਤਣ ਵਾਲੀ ਅੱਜ ਆਪਣੀ ਕਿਸਮਤ ਤੋਂ ਹਾਰ ਗਈ ਸੀ। ਮੰਮੀ ਮੈਨੂੰ ਦੇਖ ਕੇ ਤੜਫ਼ ਰਹੀ ਸੀ, ਮੈਨੂੰ ਸੰਭਾਲਣ ਲੱਗੀ। ਲੰਮਾ ਸਮਾਂ ਗੁਜ਼ਰਨ ਤੋਂ ਬਾਅਦ ਮੇਰੇ ਜ਼ਖ਼ਮ ਹਜੇ ਤਾਜ਼ੇ ਸਨ। ਮੈਂ ਬਹੁਤ ਬਦਲ ਚੁੱਕੀ ਸੀ। ਪਰ ਹੌਲੀ-ਹੌਲੀ ਮੈਂ ਆਪਣੇ ਆਪ ਨੂੰ ਸੰਭਾਲਿਆ ਤੇ ਆਪਣੀ ਪੜ੍ਹਾਈ 'ਤੇ ਧਿਆਨ ਦਿੱਤਾ। ਸੁਮਨ ਵੀ ਕਾਫ਼ੀ ਸਮੇਂ ਤੋਂ ਕਾਲਜ ਨਹੀਂ ਆਈ ਸੀ। ਉਸ ਦੀ ਪੜ੍ਹਾਈ ਦੇ 2 ਸਾਲ ਬਰਬਾਦ ਹੋ ਚੁੱਕੇ ਸੀ। ਫਿਰ ਉਸ ਨੇ ਦੁਬਾਰਾ ਪੜ੍ਹਾਈ ਸ਼ੁਰੂ ਕੀਤੀ। ਉਹ ਵੀ ਬਹੁਤ ਬਦਲ ਚੁੱਕੀ ਸੀ। ਪਰ ਉਹ ਖੁਸ਼ ਨਜ਼ਰ ਆਉਂਦੀ ਸੀ। ਉਹ ਰੋਜ਼ ਆਪਣੇ ਘਰ ਦਾ ਬਣਿਆ ਹੋਇਆ ਤਾਜ਼ਾ ਮੇਰੇ ਲਈ ਮੈਂਗੋ ਸ਼ੇਕ ਲਿਆਉਂਦੀ ਸੀ ਅਤੇ ਕਹਿੰਦੀ ਸੀ, "ਮੈਨੂੰ ਤੇਰੀ ਸਿਹਤ ਦੀ ਬਹੁਤ ਚਿੰਤਾ ਰਹਿੰਦੀ ਐ।" ਉਹ ਖੁਦ ਕੋਕਾ ਕੋਲਾ ਪੀਂਦੀ ਸੀ। ਸਮੇਂ ਦੇ ਨਾਲ ਸਾਡੀ ਦੋਸਤੀ ਗਹਿਰੀ ਹੋ ਗਈ। ਕਦੇ ਉਹ ਸਾਡੇ ਘਰ ਆਉਂਦੀ ਤੇ ਕਦੇ ਮੈਂ ਉਸ ਦੇ ਘਰ ਚਲੀ ਜਾਂਦੀ। ਬੱਸ ਮੈਂ ਉਸ ਦੇ ਵਿਆਹ ਵਿੱਚ ਨਹੀਂ ਜਾ ਸਕੀ। ਉਹ ਅੱਜ ਕਾਲਜ ਵਿੱਚ ਸੀ ਅਤੇ ਮੈਂ ਬੀਐਡ ਕਰਨ ਲੱਗੀ ਸੀ। ਫਿਰ ਵੀ ਮੈਂ ਉਸ ਦੇ ਘਰ ਜਾਇਆ ਕਰਦੀ ਸੀ। ਮੰਮੀ ਨੇ ਵੀ ਮੈਨੂੰ ਇਜਾਜ਼ਤ ਦੇ ਦਿੱਤੀ ਸੀ। ਮੈਂ ਮੰਮੀ ਦਾ ਸੁਪਨਾ ਪੂਰਾ ਕਰਨ ਦੇ ਬਹੁਤ ਨੇੜੇ ਸੀ। ਸੁਮਨ ਮੇਰੇ ਤੋਂ 2 ਸਾਲ ਪਿੱਛੇ ਸੀ, ਪਰ ਸਾਡੀ ਦੋਸਤੀ ਵਿੱਚ ਕੋਈ ਫ਼ਰਕ ਨਹੀਂ ਪਿਆ। ਇੱਕ ਦਿਨ ਮੈਂ ਉਸ ਦੇ ਘਰ ਗਈ। ਅਚਾਨਕ ਉਸ ਨੇ ਆਪਣੇ ਲਈ ਵੀ ਉਹੀ ਮੈਂਗੋ ਸ਼ੇਕ ਲਿਆਉਣਾ ਸ਼ੁਰੂ ਕੀਤਾ। ਮੈਂ ਮਜ਼ਾਕ ਨਾਲ ਦੋਨਾਂ ਦੇ ਮੈਂਗੋ ਸ਼ੇਕ ਦੇ ਗਲਾਸ ਬਦਲ ਦਿੱਤੇ। ਜਦੋਂ ਉਹ ਵਾਪਸ ਆਈ ਤਾਂ ਉਸ ਨੇ ਆਪਣਾ ਗਲਾਸ ਚੁੱਕਿਆ ਤੇ ਜਲਦੀ-ਜਲਦੀ ਸਾਰਾ ਜੂਸ ਪੀ ਲਿਆ। ਮੈਨੂੰ ਹੈਰਾਨੀ ਹੋਈ ਜਦੋਂ ਉਹ ਅਚਾਨਕ ਉਲਟੀ ਕਰਨ ਲੱਗੀ। ਮੈਨੂੰ ਕੁਝ ਸਮਝ ਨਹੀਂ ਆਇਆ। ਮੈਂ ਕਮਰੇ ਤੋਂ ਬਾਹਰ ਚਲੀ ਗਈ ਤੇ ਪੌੜੀਆਂ ਤੋਂ ਉਸ ਨਾਲ ਟਕਰਾ ਗਈ ਜਿਸ ਨੂੰ ਮੈਂ ਬਹੁਤ ਜ਼ਿਆਦਾ ਨਫ਼ਰਤ ਕਰਦੀ ਸੀ, ਜਿਸ ਦਾ ਨਾਂ ਵੀ ਮੈਂ ਸੁਣਨਾ ਨਹੀਂ ਚਾਹੁੰਦੀ ਸੀ। ਉਹ ਮੇਰੀ ਦੋਸਤ ਦਾ ਘਰਵਾਲਾ ਗੁਰਜੋਤ ਸੀ। ਉਸ ਨੇ ਮੈਨੂੰ ਘਬਰਾਇਆ ਹੋਇਆ ਦੇਖਿਆ ਤੇ ਪੁੱਛਿਆ, "ਮਨਪ੍ਰੀਤ, ਸਭ ਠੀਕ ਤਾਂ ਹੈ?" ਉਸ ਸਮੇਂ ਮੈਨੂੰ ਸੁਮਨ ਦੀ ਬਹੁਤ ਫ਼ਿਕਰ ਸੀ। ਮੈਂ ਕਮਰੇ ਵੱਲ ਇਸ਼ਾਰਾ ਕੀਤਾ, ਜਿਵੇਂ ਹੀ ਅਸੀਂ ਕਮਰੇ ਵਿੱਚ ਵਾਪਸ ਗਏ ਤਾਂ ਸੁਮਨ ਤੜਫ ਰਹੀ ਸੀ। ਉਸਦਾ ਘਰਵਾਲਾ ਉਸਨੂੰ ਲੈ ਕੇ ਹਸਪਤਾਲ ਗਿਆ, ਪਰ ਪਤਾ ਨਹੀਂ ਕਿਉਂ ਗੁਰਜੋਤ ਦੇ ਚਿਹਰੇ 'ਤੇ ਫਿਕਰ ਜਾਂ ਤਕਲੀਫ਼ ਦਾ ਕੋਈ ਵੀ ਨਿਸ਼ਾਨ ਨਜ਼ਰ ਨਹੀਂ ਆ ਰਿਹਾ ਸੀ। ਡਾਕਟਰ ਨੇ ਦੱਸਿਆ ਕਿ ਸੁਮਨ ਨੇ ਕੋਈ ਜ਼ਹਿਰੀਲੀ ਦਵਾਈ ਲਈ ਸੀ, ਪਰ ਹੁਣ ਉਹ ਖ਼ਤਰੇ ਤੋਂ ਬਾਹਰ ਹੈ। ਉਸਦੇ ਮੰਮੀ-ਪਾਪਾ ਸਾਰੇ ਹਸਪਤਾਲ ਆ ਗਏ। ਮੈਨੂੰ ਡਰ ਲੱਗ ਰਿਹਾ ਸੀ ਕਿ ਕਿਤੇ ਮੇਰਾ ਨਾਂ ਨਾ ਲੱਗ ਜਾਵੇ, ਪਰ ਸਵਾਲ ਇਹ ਸੀ ਕਿ ਜੂਸ ਵਿੱਚ ਇਹੋ ਜਿਹਾ ਕੀ ਮਿਲਿਆ ਸੀ ਜਿਸ ਨਾਲ ਉਸਦੀ ਸਿਹਤ ਵਿਗੜ ਗਈ। ਪੁਲਿਸ ਨੇ ਤਲਾਸ਼ ਕੀਤੀ ਅਤੇ ਘਰ ਵਿੱਚ ਮੌਜੂਦ ਕੰਮ ਵਾਲੀ ਨੇ ਸੱਚ ਦੱਸਿਆ। ਜਿਸ ਨੂੰ ਸੁਣ ਕੇ ਸਭ ਦੇ ਹੋਸ਼ ਉੱਡ ਗਏ। ਕਿਸੇ ਨੂੰ ਵੀ ਯਕੀਨ ਨਹੀਂ ਹੋ ਰਿਹਾ ਸੀ। ਕੰਮ ਵਾਲੀ ਨੇ ਦੱਸਿਆ, 3 ਸਾਲ ਪਹਿਲਾਂ ਜਦੋਂ ਗੁਰਜੋਤ ਵੀ ਮਨਪ੍ਰੀਤ ਦਾ ਪਿੱਛਾ ਕਰਨ ਲੱਗਿਆ ਸੀ ਤੇ ਉਸਨੂੰ ਪਿਆਰ ਕਰਨ ਲੱਗਿਆ ਸੀ ਤਾਂ ਉਹਨਾਂ ਦੀ ਗੱਲਬਾਤ ਹੋਣ ਲੱਗੀ ਤੇ ਉਹ ਜਲਦ ਹੀ ਵਿਆਹ ਕਰਨ ਵਾਲੇ ਸਨ। ਜਿਸ ਦਿਨ ਗੁਰਜੋਤ ਨੇ ਆਪਣੇ ਪਰਿਵਾਰ ਨੂੰ ਮਨਪ੍ਰੀਤ ਦੇ ਘਰ ਭੇਜਣਾ ਸੀ, ਉਸ ਦਿਨ ਸੁਮਨ ਮੈਡਮ ਨੇ ਆਪਣੇ ਹੱਥੀਂ ਗੁਰਜੋਤ ਨੂੰ ਇੱਕ ਸੁਨੇਹਾ ਭੇਜਿਆ ਕਿ ਮਨਪ੍ਰੀਤ ਮੈਡਮ ਉਹਨਾਂ ਨਾਲ ਗੱਲ ਕਰਨਾ ਚਾਹੁੰਦੀ ਹੈ, ਪਰ ਉਹ ਸਾਰਿਆਂ ਦੇ ਸਾਹਮਣੇ ਗੱਲ ਨਹੀਂ ਕਰ ਸਕਦੀ। ਇਸ ਲਈ ਰਾਤ 12 ਵਜੇ ਸੁਮਨ ਦੇ ਕਮਰੇ ਵਿੱਚ ਗੁਰਜੋਤ ਗਿਆ ਤੇ ਉਹ ਕੁਝ ਨਹੀਂ ਜਾਣਦਾ ਸੀ। ਮੈਂ ਰਾਤ ਨੂੰ ਗੁਰਜੋਤ ਨੂੰ ਸੁਮਨ ਦੇ ਕਮਰੇ ਵਿੱਚ ਛੱਡ ਕੇ ਆਈ ਸੀ। ਸੁਮਨ ਨੇ ਗੁਰਜੋਤ ਦੇ ਲਈ ਜੂਸ ਬਣਾ ਕੇ ਰੱਖਿਆ ਸੀ। ਜਿਵੇਂ ਹੀ ਉਸਨੇ ਜੂਸ ਪੀਤਾ, ਉਹ ਕਮਰੇ ਵਿੱਚ ਹੀ ਸੌਂ ਗਿਆ। ਸਵੇਰੇ ਜਦੋਂ ਉਸਦੀ ਨੀਂਦ ਖੁੱਲ੍ਹੀ ਤਾਂ ਸੁਮਨ ਕਮਰੇ ਦੇ ਕੋਨੇ ਵਿੱਚ ਬੈਠ ਕੇ ਰੋ ਰਹੀ ਸੀ। ਗੁਰਜੋਤ ਕੁਝ ਸਮਝ ਨਾ ਸਕਿਆ। ਉਹ ਘਬਰਾਹਟ ਵਿੱਚ ਆਪਣੇ ਘਰ ਜਾਣ ਲੱਗਿਆ। ਉਦੋਂ ਹੀ ਸੁਮਨ ਨੇ ਰੌਲਾ ਪਾਇਆ ਕਿ ਰਾਤ ਨੂੰ ਗੁਰਜੋਤ ਨੇ ਉਸਦੀ ਇੱਜ਼ਤ 'ਤੇ ਹੱਥ ਪਾਇਆ। ਫਿਰ ਉਹਨਾਂ ਨੇ ਆਪਣੇ ਘਰ ਵਾਲਿਆਂ ਨੂੰ ਬੁਲਾਇਆ। ਸਾਰਿਆਂ ਦੇ ਸਾਹਮਣੇ ਮੇਰੇ ਕੋਲੋਂ ਪੁੱਛਿਆ ਗਿਆ। ਮੈਂ ਝੂਠ ਬੋਲ ਦਿੱਤਾ ਕਿ ਗੁਰਜੋਤ ਖੁਦ ਕਮਰੇ ਵਿੱਚ ਗਿਆ ਤੇ ਗੇਟ ਬੰਦ ਕਰ ਲਿਆ। ਮੈਂ ਗੇਟ ਖੜਕਾਉਂਦੀ ਰਹੀ, ਪਰ ਸੁਮਨ ਦੀਆਂ ਚੀਕਾਂ ਦੀਆਂ ਆਵਾਜ਼ਾਂ ਆ ਰਹੀਆਂ ਸਨ। ਸੱਚਾਈ ਕੋਈ ਨਹੀਂ ਜਾਣਦਾ ਸੀ ਕਿ ਇਹ ਸਭ ਸੁਮਨ ਨੇ ਮਨਪ੍ਰੀਤ ਅਤੇ ਗੁਰਜੋਤ ਨੂੰ ਅਲੱਗ ਕਰਨ ਦੇ ਲਈ ਪਲੈਨ ਕੀਤਾ ਸੀ। ਸੁਮਨ ਨੂੰ ਮਨਪ੍ਰੀਤ ਦੀ ਕਾਮਯਾਬੀ ਕਦੇ ਬਰਦਾਸ਼ਤ ਨਹੀਂ ਹੋਈ ਸੀ। ਗੁਰਜੋਤ ਨੂੰ ਲੈ ਕੇ ਵੀ ਉਸਦਾ ਇਹੀ ਹਾਲ ਸੀ। ਉਹ ਦਿਨ-ਰਾਤ ਈਰਖੇ ਦੀ ਅੱਗ ਵਿੱਚ ਸੜਦੀ ਰਹਿੰਦੀ ਸੀ। ਸੁਮਨ ਮੈਨੂੰ ਮੈਂਗੋ ਸ਼ੇਕ ਦੇ ਜੂਸ ਵਿੱਚ ਦਵਾਈ ਮਿਲਾਉਣ ਨੂੰ ਕਹਿੰਦੀ ਸੀ ਤਾਂ ਕਿ ਮਨਪ੍ਰੀਤ ਬਿਮਾਰ ਹੋ ਜਾਵੇ, ਪਰ ਮੈਂ ਕਦੇ ਵੀ ਦਵਾਈ ਨਹੀਂ ਮਿਲਾਈ, ਕਿਉਂਕਿ ਮੇਰੀ ਧੀ ਦਾ ਨਾਂ ਵੀ ਮਨਪ੍ਰੀਤ ਹੈ। ਮੈਂ ਬਹੁਤ ਡਰ ਗਈ ਸੀ। ਜਦੋਂ ਕੱਲ੍ਹ ਸੁਮਨ ਨੇ ਮੈਨੂੰ ਦਵਾਈ ਮਿਲਾਉਣ ਨੂੰ ਕਿਹਾ ਤਾਂ ਮੈਂ ਦਵਾਈ ਨਹੀਂ ਮਿਲਾਈ। ਮੈਂ ਦਵਾਈ ਨੂੰ ਹੱਥ ਵਿੱਚ ਫੜ ਕੇ ਖੜ੍ਹੀ ਰਹੀ। ਉਦੋਂ ਹੀ ਸੁਮਨ ਆਈ ਤੇ ਬੋਲੀ, "ਤੂੰ ਹਜੇ ਤੱਕ ਦਵਾਈ ਕਿਉਂ ਨਹੀਂ ਮਿਲਾਈ? ਲਿਆ ਮੈਂ ਖੁਦ ਮਿਲਾ ਦਿੰਦੀ ਹਾਂ।" ਉਸਨੇ ਮੇਰੇ ਹੱਥੋਂ ਦਵਾਈ ਫੜ ਲਈ ਤੇ ਮਨਪ੍ਰੀਤ ਦੇ ਗਲਾਸ ਵਿੱਚ ਸਾਰੀ ਦਵਾਈ ਪਾ ਦਿੱਤੀ। ਫਿਰ ਪਤਾ ਨਹੀਂ ਕਿਵੇਂ ਸੁਮਨ ਨੇ ਉਹੀ ਸ਼ੇਕ ਪੀ ਲਿਆ।
ਜਿਸ ਵਿੱਚ ਦਵਾਈ ਮਿਲਾਈ ਹੋਈ ਸੀ। ਕੰਮ ਵਾਲੀ ਨੇ ਦੱਸਿਆ ਕਿ ਸੁਮਨ ਉਸ ਸਮੇਂ ਫੋਨ 'ਤੇ ਗੱਲ ਕਰ ਰਹੀ ਸੀ। ਉਹ ਕਹਿ ਰਹੀ ਸੀ, ਮੈਂ ਨਾ ਜਾਣੇ ਕਿਹੜੇ-ਕਿਹੜੇ ਪਾਪੜ ਵੇਲੇ, ਫਿਰ ਜਾ ਕੇ ਗੁਰਜੋਤ ਨਾਲ ਵਿਆਹ ਹੋਇਆ, ਪਰ ਉਹ ਮੇਰੇ ਤੋਂ ਦੂਰ ਰਹਿੰਦਾ ਹੈ। ਸ਼ਾਇਦ ਉਹ ਮੈਨੂੰ ਪਿਆਰ ਨਹੀਂ ਕਰਦਾ। ਉਸਦੇ ਦਿਲ ਵਿੱਚ ਹਜੇ ਵੀ ਮਨਪ੍ਰੀਤ ਵਸੀ ਹੈ। ਕੰਮ ਵਾਲੀ ਸਭ ਦੱਸ ਕੇ ਮਾਫ਼ੀ ਮੰਗ ਰਹੀ ਸੀ। ਇਹ ਸੁਣ ਕੇ ਸਾਰਿਆਂ ਦੇ ਰੌਂਗਟੇ ਖੜ੍ਹੇ ਹੋ ਗਏ। ਮੈਂ ਰੋਂਦੀ ਹੋਈ ਉੱਥੋਂ ਭੱਜੀ ਆਈ। ਮੇਰੀ ਸਹੇਲੀ, ਜਿਸ ਨਾਲ ਮੈਂ ਦਿਲ ਤੋਂ ਦੋਸਤੀ ਨਿਭਾਈ ਸੀ, ਜਿਸ ਦੇ ਇਲਾਵਾ ਮੈਂ ਕਿਸੇ ਹੋਰ ਨਾਲ ਅੱਜ ਤੱਕ ਦੋਸਤੀ ਨਹੀਂ ਕੀਤੀ, ਉਹੀ ਮੇਰੀ ਸਭ ਤੋਂ ਵੱਡੀ ਦੁਸ਼ਮਣ ਨਿਕਲੀ। ਉਹ ਮੈਨੂੰ ਇੱਕ ਵਾਰ ਮਾਰ ਦਿੰਦੀ ਤਾਂ ਮੈਂ ਵੀ ਖੁਸ਼ੀ-ਖੁਸ਼ੀ ਮਰ ਜਾਂਦੀ। ਮੈਂ ਰੋਂਦੇ ਹੋਏ ਭੱਜੀ ਜਾ ਰਹੀ ਸੀ। ਉਦੋਂ ਹੀ ਪਿੱਛੋਂ ਗੁਰਜੋਤ ਦੀ ਆਵਾਜ਼ ਆਈ। ਉਹ ਮੈਨੂੰ ਬੋਲ ਮਾਰ ਰਿਹਾ ਸੀ, ਪਰ ਮੈਂ ਪਾਗਲਾਂ ਦੀ ਤਰ੍ਹਾਂ ਭੱਜੀ ਜਾ ਰਹੀ ਸੀ। ਮੈਨੂੰ ਮੰਮੀ ਦੀ ਗੱਲ ਯਾਦ ਆ ਗਈ, ਕਦੇ ਕਿਸੇ 'ਤੇ ਹੱਦ ਤੋਂ ਜ਼ਿਆਦਾ ਯਕੀਨ ਨਹੀਂ ਕਰਨਾ ਚਾਹੀਦਾ। ਉਹ ਤੈਨੂੰ ਠੋਕਰ ਮਾਰ ਕੇ ਆਪਣੀ ਖੇਡ ਖੇਡ ਸਕਦਾ। ਰਿਸ਼ਤਾ ਕੋਈ ਵੀ ਹੋਵੇ, ਉਸ ਦੀ ਹੱਦ ਵਿੱਚ ਹੀ ਰਹਿਣਾ ਚਾਹੀਦਾ। ਮੈਂ ਟੁੱਟ ਚੁੱਕੀ ਸੀ। ਇੰਨੇ ਸਾਲਾਂ ਤੱਕ ਮੈਂ ਆਪਣੇ ਪਿਆਰ ਨੂੰ ਧੋਖੇਬਾਜ਼ ਸਮਝਿਆ ਅਤੇ ਆਪਣੀ ਦੋਸਤੀ 'ਤੇ ਫ਼ਖ਼ਰ ਕਰਦੀ ਰਹੀ। ਪਰ ਮੈਨੂੰ ਕੀ ਪਤਾ ਸੀ ਕਿ ਲੋਕ ਮੇਰੀ ਸਾਦਗੀ ਅਤੇ ਸੱਚਾਈ ਦਾ ਫ਼ਾਇਦਾ ਚੁੱਕ ਰਹੇ ਸਨ। ਗੁਰਜੋਤ ਭੱਜਦਾ ਹੋਇਆ ਮੇਰੇ ਕੋਲ ਆ ਚੁੱਕਿਆ ਸੀ। ਉਸਨੇ ਮੇਰਾ ਰਾਹ ਰੋਕ ਲਿਆ। ਉਸਨੇ ਕਿਹਾ, "ਮਨਪ੍ਰੀਤ! ਮੇਰਾ ਪਿਆਰ ਝੂਠਾ ਨਹੀਂ ਸੀ। ਤੂੰ ਆਪਣੀ ਦੋਸਤ ਦਾ ਵਿਸ਼ਵਾਸ ਕੀਤਾ ਤੇ ਮੈਨੂੰ ਛੱਡ ਦਿੱਤਾ। ਮੈਂ ਅੱਜ ਵੀ ਤੈਨੂੰ ਪਿਆਰ ਕਰਦਾ ਹਾਂ ਤੇ ਜ਼ਿੰਦਗੀ ਦੇ ਆਖ਼ਰੀ ਸਾਹ ਤੱਕ ਤੇਰਾ ਇੰਤਜ਼ਾਰ ਕਰਦਾ ਰਹਾਂਗਾ।" ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ, "ਜ਼ਿੰਦਗੀ ਦੇ ਆਖ਼ਰੀ ਸਾਹਾਂ ਤੱਕ ਮੇਰਾ ਇੰਤਜ਼ਾਰ ਕਰਨ ਦੀ ਜ਼ਰੂਰਤ ਨਹੀਂ। ਤੇਰਾ ਇੰਤਜ਼ਾਰ ਅੱਜ ਹੀ ਖ਼ਤਮ ਹੋ ਜਾਵੇਗਾ।" ਮੈਂ ਗੁਰਜੋਤ ਦਾ ਹੱਥ ਫੜ ਲਿਆ। ਤੇ ਗੁਰਜੋਤ ਨੂੰ ਮੇਰੀ ਗੱਲ 'ਤੇ ਯਕੀਨ ਨਾ ਹੋਇਆ। ਉਸਨੇ ਮੈਨੂੰ ਕੱਸ ਕੇ ਆਪਣੀਆਂ ਬਾਹਾਂ ਵਿੱਚ ਭਰ ਲਿਆ ਤੇ ਮੈਂ ਵੀ ਉਸਦੀਆਂ ਬਾਹਾਂ ਵਿੱਚ ਸਿਮਟ ਗਈ ਸੀ। ਮੈਂ ਆਪਣੇ ਸਾਰੇ ਦੁੱਖ, ਸਾਰੀ ਤਕਲੀਫ਼ ਅਤੇ ਆਪਣੀ ਸਹੇਲੀ ਦੇ ਦਿੱਤੇ ਹੋਏ ਧੋਖੇ ਨੂੰ ਭੁੱਲ ਗਈ। ਮੈਨੂੰ ਸਿਰਫ਼ ਗੁਰਜੋਤ ਦਾ ਉਹ ਪਿਆਰ ਮਹਿਸੂਸ ਹੋ ਰਿਹਾ ਸੀ, ਜੋ ਮੇਰੇ ਨੇੜੇ-ਤੇੜੇ ਸੀ। ਗੁਰਜੋਤ ਨੇ ਸੁਮਨ ਨੂੰ ਤਲਾਕ ਦੇ ਦਿੱਤਾ। ਸੱਚਾਈ ਸਾਰਿਆਂ ਦੇ ਸਾਹਮਣੇ ਆ ਚੁੱਕੀ ਸੀ, ਇਸ ਲਈ ਕਿਸੇ ਨੇ ਕੁਝ ਨਹੀਂ ਕਿਹਾ। ਫਿਰ ਮੇਰਾ ਤੇ ਗੁਰਜੋਤ ਦਾ ਵਿਆਹ ਹੋ ਗਿਆ। ਮੈਂ ਆਪਣੀ ਮੰਮੀ ਦਾ ਸੁਪਨਾ ਵੀ ਪੂਰਾ ਕੀਤਾ ਤੇ ਇੱਕ ਕਾਬਿਲ ਅਧਿਆਪਕ ਬਣ ਗਈ। ਮੇਰੇ ਵਿਆਹ ਨੂੰ 4 ਸਾਲ ਹੋ ਚੁੱਕੇ ਹਨ। ਸਾਡੀ ਇੱਕ ਪਿਆਰੀ ਜਿਹੀ ਬੇਟੀ ਵੀ ਹੈ, ਜੋ ਹੁਣ 3 ਸਾਲ ਦੀ ਹੈ। ਪਰ ਦੋਸਤੀ ਦੇ ਨਾਮ 'ਤੇ ਜੋ ਖੇਡ ਮੇਰੇ ਨਾਲ ਖੇਡਿਆ ਗਿਆ, ਉਸ ਨਾਲ ਮੈਨੂੰ ਦੋਸਤੀ ਸ਼ਬਦ ਤੋਂ ਵੀ ਨਫ਼ਰਤ ਹੋ ਗਈ। ਫਿਰ ਵੀ ਮੇਰੀ ਮੰਮੀ ਕਹਿੰਦੀ ਹੈ, ਦੋਸਤ ਬਹੁਤ ਹੀ ਖੂਬਸੂਰਤ ਰਿਸ਼ਤਾ ਹੈ। ਕਿਸੇ ਇੱਕ ਇਨਸਾਨ ਦੇ ਗਲਤ ਹੋਣ ਨਾਲ ਬਾਕੀ ਲੋਕ ਗਲਤ ਨਹੀਂ ਹੋ ਜਾਂਦੇ। ਹਮੇਸ਼ਾ ਜ਼ਿੰਦਗੀ ਵਿੱਚ ਅੱਗੇ ਵਧਦੇ ਰਹਿਣਾ ਚਾਹੀਦਾ ਹੈ, ਨਵੇਂ ਆਉਣ ਵਾਲੇ ਰਿਸ਼ਤਿਆਂ ਦਾ ਸਵਾਗਤ ਕਰਨਾ ਚਾਹੀਦਾ ਹੈ। ਅੱਜ ਮੈਂ ਆਪਣੇ ਘਰ ਵਾਲੇ ਗੁਰਜੋਤ ਦੇ ਨਾਲ ਬਹੁਤ ਖੁਸ਼ ਹਾਂ। ਜਿਸ ਦਿਨ ਸੁਮਨ ਨੂੰ ਮੇਰੇ ਤੇ ਗੁਰਜੋਤ ਦੇ ਵਿਆਹ ਦੀ ਖ਼ਬਰ ਮਿਲੀ, ਉਹ ਪਾਗਲਾਂ ਦੀ ਤਰ੍ਹਾਂ ਭੱਜਦੀ ਹੋਈ ਮੇਰੇ ਕੋਲ ਆ ਰਹੀ ਸੀ। ਰਸਤੇ ਵਿੱਚ ਉਹ ਗੱਡੀ ਵਿੱਚ ਵੱਜੀ ਤੇ ਉਸਦੇ ਬਹੁਤ ਸੱਟਾਂ ਲੱਗ ਗਈਆਂ, ਜਿਸ ਕਾਰਨ ਉਹ ਦਿਮਾਗੀ ਤੌਰ 'ਤੇ ਬਿਮਾਰ ਹੋ ਗਈ। ਅੱਜ ਵੀ ਉਹ ਦਿੱਲੀ ਸ਼ਹਿਰ ਦੀਆਂ ਸੜਕਾਂ 'ਤੇ ਕਦੇ-ਕਦੇ ਚੀਕਦੀ ਹੋਈ ਦਿਖਾਈ ਦਿੰਦੀ ਹੈ। ਹਾਂਜੀ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇਗੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਆਪਣੇ ਕੀਮਤੀ ਸੁਝਾਅ comment ਬਾਕਸ ਵਿੱਚ ਰੱਖਣੇ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ।